ਅੱਡੇ ਦੇਰਾਂ ਦੀ ਰੱਜ ਚਕ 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 ਮਾ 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 ਆਪ ਦੀ ਰਾ ਪਹਿਲੀ ਵਾਰ ਮੱਛਾ ਸੌਦਾ ਹੁੰਦਾ ਚਲੋ ਪਸੰਦ ਦੇ ਰੇਟ ਨਾਲ ਹੀ ਹੋ ਜਾਵੇ ਫੇਰ ਕੋਈ ਆ ਜਾ ਪਾਈ ਓਏ ਦੱਸਵੇਂ ਕੋਈ ਨਾ ਆ ਜਾ ਜੇ ਦੇਣੀ ਆ ਬੱਕਰੀ ਮੈਂ ਤਾਂ ਮਹੂਰਤ ਕਰਨਾ ਹੈ ਮੱਢੀ ਦਾ ਇੱਕ ਬੱਕਰੀ ਉਹ ਮੁੰਡੇ ਤੋਂ ਦਵਾ ਦੂ ਪਾਰੀ ਜੀ ਉਹਦਾ ਬਾਕੀ ਅਸੀਂ ਹੌਲੀ ਹੌਲੀ ਪਾਉਨੇ ਆ ਫਾਰਮ ਨੇ ਉਹਨਾਂ ਨੂੰ 100 ਬੱਕਰੀ ਕਰਾਉਣੀ ਆ ਐ ਕੋਈ ਨਹੀਂ ਦੱਸ ਸਰ ਫੇਰ ਇਹ ਨਾਲ ਵੀ ਗੱਲ ਕਰ ਦੱਸੋ ਵੀ ਨਾ ਬੱਸ ਤੈਨੂੰ ਉਹ ਕਫਾਰ ਨਹੀਂ ਮਾਰਦੇ ਆਪਾਂ 11000 ਦੀ ਬੱਕਰੀ ਦੀ ਨਾ ਨਾ ਠੀਕ ਹੈ ਸ 15 ਦੀ ਨਹੀਂ ਹੋਰ ਸ ਆਏ ਨਾ ਭੱਜਾਂ ਕਿਤੇ ਲੱਫਾ ਕੋਣੇ 14 ਦੀ ਲੈ ਜਾ ਪੂਰੀ ਨਾ ਉਹ ਦੋ ਘੱਟ ਨਹੀਂ ਨਾ ਨਾ ਤੇ ਤੈਨੂੰ ਗਰਤ ਦਾ ਦਾ ਨਹੀਂ ਕਰਦੇ ਪੂਰੀ ਬਾਰਾਂ ਦੀ ਨਾ ਰਾਜੂ ਨਾ ਰਾਜੂ ਨਾ ਨਾ 14 ਘੱਟ ਨਹੀਂ ਪਹਿਲੀ ਵਾਰ ਆਇਆ ਦੂਰੋਂ ਚੀਜ਼ੇ ਰੱਖ ਕੇ ਉਰੇ ਇਹ じゃ ਕੰਮ ਨਹੀਂ ਕਰਿਆ ਕਰਦੇ ਮੈਂ ਆਸਮਨੀ ਦਾ ਨਾਮ ਲੈ ਕੇ ਆਇਆ ਤੇਥੋਂ ਪਹਿਲੇ ਗਿਆ ਮੇਰੀ ਬੱਕਰੀ ਚੱਲ ਜੇ ਵਿਕਦੀ ਆ ਵੇਚਦੀ ਦੱਸ ਦੱਸ ਬਸ ਦੇ ਦੇ 12000 ਨਾ ਉਰੇ ਤਾਂ ਨਹੀਂ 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 ਚੱਲ ਫਿਰ ਭਾਈ ਕੁਛ ਕਰ ਦਾਂਦੇ ਯਾਰ ਮੈਨੂੰ ਕਾਫਰ ਹੁਣ ਨਾ ਨਹੀਂ ਬੱਲਾ ਤੈਨੂੰ ਪਤਾ ਕਿੰਨੀ ਦੂਰ ਆ ਤੂੰ ਆਪਸੇ ਆਣਾ ਕਾਫਰ ਹੁਣ ਮੈਂ ਤੁਹਾਨੂੰ ਮਰਵਾਉਂਦਾ ਨਹੀਂ ਮਰਵਾਉਂਦਾ ਨਹੀਂ ਮਰਵਾਉਂਦੇ ਨਹੀਂ ਬੇ ਸੋਚ ਰੋ ਬਸ ਵੇਚੀ ਜਾਉਂ ਨਿਓ ਫਿਰ ਤੈਨੂੰ ਪਤਾ ਯਾਦ ਇਹ ਲਾਹੇ ਸਾਢੇ 12 ਉਹ ਠੀਕ ਹੈ ਹੁਣ ਸਾਢੇ 13 ਨਹੀਂ ਲੈ ਲੈ ਬਸ ਬੜਾ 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 ਸਾਢੇ ਬੜਾ ਦੇ ਸਾਢੇ 13 ਦੀ ਰਕ ਚਕ ਚਕ ਮਾ ਮਾ ਆਪ ਦੀ ਦਾ ਪਹਿਲੀ ਵਾਰ ਮੱਛਾ ਸੌਦਾ ਹੁੰਦਾ ਸਾਢੇ 12 ਜੂ ਲਿਖਾਈ ਦੋਨੋਂ ਦੀ ਹੋਊਗੀ ਜੀ ਆਹੋ ਜੀ ਨਾ ਨਾ ਮੈਂ ਨਹੀਂ ਦੂੰਗਾ ਸਾਢੇ 12 ਚ ਨਹੀਂ ਇਹ ਰਾ ਉਹ ਮਹਾਪਾਲ ਜੇਪ ਰਮਨ ਕੁਮਾਰ ਬਸ ਦਿੰਦੇ ਲੈ ਬਈ ਯਾਰ ਸਾਢੇ 13 ਦੀ ਪੁੱਗਦੀਆ ਲੈ ਜਾਓ 12 ਦੀ ਨਹੀਂ ਨਾ ਜਾ ਹੋਗੀ ਸਾਰੀ 13 ਦੀ ਉਹ ਨਹੀਂ ਰੱਖੂ ਮੈਂ ਰੱਖੂ ਜਾ ਮੇਰਾ ਜਬਾਨ ਮੇਰੇ ਕੀ ਹੋਰੀ ਫੜਕੇ ਦੀ ਨੂੰ ਤੈਨੂੰ ਕਿਸ ਤੋਂ ਜੇਵਾ ਤੁਰਾ ਤੁਰੇ ਰਿਆ ਆਲੇ ਗਲੇ ਮੇਰਾ ਯਾਰ ਬੈਠਿਆ ਪਰ ਜੂਰ ਬਾਹ ਡਾ ਹੋ ਗਈ 10000 ਦੀ ਤੇਰੇ ਮੈਂ ਨਹੀਂ ਭਜਾਂਦਾ ਤੈਨੂੰ ਆ 500 ਮੇਰਾ ਸਹੀ ਵਾਲਾ ਮੇਰਾ ਦੇ ਦੇ ਉਤੋਂ ਪੈਸੇ ਹੀ ਦਵਾ ਦੇਣਾ ਸੌਦਾ ਪੱਕਾ ਹੋ ਗਿਆ ਚਾਹ ਹੋ ਗਿਆ ਤੇ ਰੰਝਾ ਪੱਕਾ ਹੋ ਗਿਆ ਹੀ ਮੈਂ ਤਾਂ ਮੇਰੀ ਵੀ ਪੋਣੀ ਹੋ ਜੂ ਤੇਰੀ ਵੀ ਹੋ ਜੂ ਚਾਹ ਹੋ ਗਿਆ ਕੋਈ ਤੁਹਾਡੇ ਸਿਰ ਤੇ ਤਾਂ ਮੈਂ ਖਾਣਾ ਏ ਔਰ ਮੇਰੇ ਹੱਲ ਚੱਲਦੇ ਨੇ ਇੱਕ ਸੌਦਾ ਤਾਂ ਕਰਤਾ ਕਹਿੰਦਾ ਠੀਕ ਹੈ ਜੀ ਪੌਣੀ ਦਾ ਹੋਈ ਐ ਪੌਣੀ ਦਾ ਹੋਈ ਮੰਡੀ ਦੀ ਪੌਣੀ ਹੋਈ ਸਾਰਿਆਂ ਦੀ ਪੌਣੀ ਹੋਈ ਹੋ ਗਿਆ ਆਪ ਨੂੰ ਜਿਹਦਾ ਇਹ ਪਸੰਦ ਕੋਈ ਨਾ ਚੜੀਆਂ ਚੋਹ ਜੇ ਕਿਸੇ ਨੂੰ ਗੱਲ ਕਰਦੇ ਮਹਾਦੇ ਕਿਹੜੀ ਲੈ ਲਈ ਬਾਈ ਉਹ ਦਾ ਮਿੱਤਰੋ ਪਹਿਲਾਂ ਸਾਦਾ ਹੋ ਗਿਆ ਮੰਡੀ ਚ ਆ ਬਾਈਆਂ ਨੇ ਬਰਬਰੀ ਲਈ ਗਿਆ ਦੇਖਦੇ ਆਂਗੇ ਦੇਖ ਸਕਦੇ ਹਾਂਗੇ ਦੋ ਬੱਚੇ ਨੇ ਕਿ ਦੋਨੇ ਦੋਨੇ ਬੱਕਰੇ ਨੇਗੇ ਉਹ ਵੀ ਚੈੱਕ ਕਰ ਲਓ ਸਿੰਘਾ ਵਾਲੀ ਬਾਕੀ ਕੁਆਲਟੀ ਤੁਹਾਡੇ ਸਾਹਮਣੇ ਵੀ ਰੱਲੀ ਬੱਕਰਾ ਮੰਡੀ ਤੇ ਖੜੇ ਸੀਗੇ ਹਮ ਸੌਦਾ ਹੋ ਗਿਆ 13000 ਰੁਪਏ ਚ ਕਮੈਂਟ ਜ਼ਰੂਰ ਕਰ ਦਿਓ ਬਈ ਜੀ ਧੰਨਵਾਦ